ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੋ ਤੁਹਾਡਾ ਆਪਣਾ ਬਲਦੇਵ ਸਿੰਘ ਮਿਆਦੀਆਂ, ਚੇਅਰਮੈਨ ਪਨਗ੍ਰੇਨ ਪੰਜਾਬ। ਸੋ ਅੱਜ ਸਾਨੂੰ ਜਿਹੜੇ ਕੱਲ੍ਹ ਦੀ ਇਨਫੋਰਮੇਸ਼ਨ ਸੀ, ਜਿਹੜੇ ਮੇਰੇ ਸਾਥੀਆਂ ਨੂੰ ਮੈਂ ਤੁਹਾਨੂੰ ਪਹਿਲਾਂ ਥੋੜ੍ਹਾ ਜਿਹਾ ਜਾਣੂ ਕਰਵਾ ਦਾਂ ਕਿ ਸਾਡੇ ਖੋਸਲਾ ਸਾਹਿਬ ਇੰਸਪੈਕਟਰ ਨੇ, ਬਹੁਤ ਵਧੀਆ ਇੰਸਪੈਕਟਰ ਨੇ, ਜਿਹੜੇ ਕਿ ਬਹੁਤ ਇਮਾਨਦਾਰੀ ਦੇ ਨਾਲ ਜਿਹੜੇ ਕਿ ਕੰਮ ਕਰ ਰਹੇ ਨੇ। ਅੰਮ੍ਰਿਤਸਰ ਇਹਨਾਂ ਦੀ ਵੈਸੇ। ਸੋ ਇਹ ਹੈ ਕਿ ਕੱਲ੍ਹ ਦੀ ਜਾਣਕਾਰੀ ਸੀ ਕਿ ਇੱਕ ਫਤਿਹਗੜ੍ਹ ਤੋਂ ਮੰਡੀ ਦੇ ਵਿੱਚੋਂ ਜਿਹੜੀ ਕਿ ਗੱਡੀ ਲੋਡ ਹੋ ਰਹੀ ਸੀ, ਜਿਹੜੀ ਡਿਪੂ ਦੀ ਕਣਕ ਹੁੰਦੀ ਆ, ਜਿਹੜੀ ਆਪਾਂ ਪਿੰਡਾਂ ਦੇ ਵਿੱਚ ਜਿਹੜੀ ਕਿ ਪਹਿਲਾਂ 2 ਰੁਪਏ ਵਾਲੀ ਸੀ, ਹੁਣ ਤੇ ਚਲੋ ਫ੍ਰੀ ਜਾ ਰਹੀ ਆ। ਸੋ ਇਹ ਹੈ ਕਿ ਸਾਰੇ ਜਾਣੇ ਹੁਣ ਇਹ ਦੇਖਦੇ ਆ ਕਿਹੜਾ ਕਿਹੜਾ ਵਿੱਚ ਆਉਂਦਾ ਆ, ਕਿਹੜਾ ਕਿਹੜਾ ਨਹੀਂ, ਪਰ ਅਸੀਂ ਜਿਹੜੀ ਇਸ ਟਾਈਮ ਗੱਡੀ ਫੜੀ ਆ ਅਸੀਂ, ਸੋ 12 ਚੱਕੀ ਗੱਡੀ ਆ, ਜਿਹਦੇ ਵਿੱਚ 494, 95 ਬੈਗ ਨੇ। ਇਹ ਇਸ ਟਾਈਮ ਜਿਹੜੀ ਹੈ ਕਿ ਜੰਮੂ ਨੂੰ ਜਾ ਰਹੀ ਆ ਬਿੱਲ ਦੇ ਮੁਤਾਬਕ, ਔਰ ਬਿੱਲ ਦੇ ਮੁਤਾਬਕ ਜਿਹੜੀ ਕਿ ਲੋਡ ਆ, ਇਹ ਦਿੱਲੀ ਤੋਂ ਹੋਈ ਆ ਵੀ ਅਸੀਂ ਦਿੱਲੀ ਤੋਂ ਲੈ ਕੇ ਆ ਰਹੇ ਹਾਂ। ਪਰ ਜਿਹੜਾ ਸਾਡੇ ਕੋਲ ਆ, ਜਿਹੜਾ ਅਸੀਂ ਬਿੱਲ ਕਢਵਾਏ ਨੇ, ਜਿਹੜੇ ਕਿ ਸਾਡੇ ਕੋਲ ਕਿਸਾਨ ਧਰਮ ਕੰਡੇ ਦਾ ਹੈਗਾ ਆ, ਬਿੱਲ ਵੀ ਹੈਗਾ ਕਿ ਜਿੱਥੋਂ ਇਹ ਕੰਡਾ ਹੋਈ ਆ, ਫਤਿਹਗੜ੍ਹ ਦੇ ਮੰਡੀਆਂ ਦੇ ਨਾਲ ਹੀ ਲਾਗੇ ਉੱਥੇ ਆ ਕਿਸਾਨ ਧਰਮ ਕੰਡਾ। ਸੋ ਇਸ ਕਰਕੇ ਅਸੀਂ ਕਿਹਾ ਕਿ ਰਾਹ ਦੇ ਵਿੱਚੋਂ ਫੜੀ। ਹੁਣ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਆ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਦਾ ਵੀ ਜਿਹੜਾ ਇੱਥੋਂ ਦਾ ਲੋਕਲ ਜਿਹੜਾ ਸਟਾਫ ਆ ਸਾਡੇ, ਉਹ ਵੀ ਆ ਰਿਹਾ ਆ। ਸੋ ਇਸ ਕਰਕੇ ਹੈ ਕਿ ਮੈਂ ਆਪਣੇ ਸਾਰਿਆਂ ਵੀਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਤੁਹਾਨੂੰ ਕਿਸੇ ਵੀਰਾਂ ਨੂੰ ਕੋਈ ਪਤਾ ਲੱਗੇ, ਕਿਉਂਕਿ ਜਿਹੜੀ ਗਰੀਬਾਂ ਦੀ ਕਣਕ ਹੈ ਜਿਹੜੀ ਕਿ ਗਰੀਬਾਂ ਤੱਕ ਪਹੁੰਚਣੀ ਚਾਹੀਦੀ ਆ। ਸੋ ਇਸ ਟਾਈਮ ਅਸੀਂ ਬਟਾਲਾ ਬਾਈਪਾਸ ਤੇ ਜਿਹੜੇ ਕਿ ਅਸੀਂ ਖੜ੍ਹੇ ਹਾਂ, ਜੰਮੂ ਤੋਂ ਜਾਂਦੇ ਹਾਂ ਅਸੀਂ ਇਹ ਗੱਡੀ ਰੋਕੀ ਆ। ਸੋ ਇਸ ਨੂੰ ਹੁਣ ਜਿਹੜੀ ਆਪਾਂ ਸਦਰ ਥਾਣੇ ਦੇ ਵਿੱਚ ਜਿਹੜੀ ਕਿ ਇਹ ਬਾਊਂਡ ਕੀਤੀ ਜਾ ਰਹੀ ਆ। ਸੋ ਇਸ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਆਪਾਂ ਉਹ ਕਰਾਂਗੇ, ਜਿਹੜਾ ਲੋਕਲ ਦੀ ਸਵੇਰੇ ਇਨਫੋਰਮੇਸ਼ਨ ਲਵਾਂਗੇ ਹੁਣ ਆਪਾਂ। ਸੋ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਜਾਂ ਡਿਪੂ ਹੋਲਡਰਾਂ ਕੋਲ ਜਿਹੜੀ ਕਿ ਕਣਕ ਘੱਟ ਜਾ ਰਹੀ ਆ, ਜਿਹੜਾ ਕੋਈ ਸਟਾਫ ਦੇ ਮੈਂਬਰ ਨੇ ਜਿਹੜੇ ਕੋਈ ਰਲ ਮਿਲ ਕੇ ਜਿਹੜਾ ਕਿ ਘਪਲਾ ਕਰ ਰਹੇ ਨੇ, ਉਹਨਾਂ ਤੱਕ ਨਹੀਂ ਜਾ ਰਹੀ। ਸੋ ਇਹ ਹੈ ਕਿ ਮੇਰੇ ਤੱਕ ਜਿਹੜੀ ਕਿ ਗੱਲ ਜਾਂ ਮੰਤਰੀ ਸਾਹਿਬ ਤੱਕ ਜਿਹੜੀ ਕਿ ਇਹ ਜ਼ਰੂਰ ਪਹੁੰਚਾਉਣ, ਕਿਉਂਕਿ ਹੁਣ ਵੀ ਕਾਫੀ 9 ਵਜੇ ਦਾ ਟਾਈਮ ਹੋ ਗਿਆ ਜਿਹੜਾ ਕਿ ਅਸੀਂ ਅਜੇ ਬਟਾਲਾ ਬਾਈਪਾਸ ਤੇ ਖੜ੍ਹੇ ਹਾਂ। ਸੋ ਜਦੋਂ ਵੀ ਸਾਨੂੰ ਜਿਸ ਵੀ ਚੀਜ਼ ਦੀ ਇਨਫੋਰਮੇਸ਼ਨ ਹੋਵੇ ਜਾਂ ਪਤਾ ਲੱਗੇ, ਤੁਸੀਂ ਵੀ ਸਾਡਾ ਸਾਰਾ ਸਹਿਯੋਗ ਦਈਏ, ਕਿਉਂਕਿ ਜਿਹੜਾ ਇਹ ਜੰਮੂ ਨੂੰ ਜਿਹੜੀਆਂ ਲਗਭਗ ਸਾਡੇ ਕੋਲ ਜਿਹੜੀ ਸੁਣਨ 'ਚ ਗੱਲ ਆਈ ਹੈ ਕਿ ਰੋਜ਼ ਦੀਆਂ ਇੱਕ ਦੋ ਗੱਡੀਆਂ ਜਿਹੜੀਆਂ ਕਿ ਆਪਣੇ ਇੱਥੋਂ ਜਾ ਰਹੀਆਂ ਨੇ। ਸੋ ਆਪਾਂ ਉਹਨਾਂ ਨੂੰ ਰਲ ਮਿਲ ਕੇ ਰੋਕਣ ਦੇ ਵਿੱਚ ਕਾਮਯਾਬ ਹੋਈਏ। ਔਰ ਮੈਂ ਫਿਰ ਇੰਸਪੈਕਟਰ ਜਿਹੜੇ ਸਾਡੇ ਖੋਸਲਾ ਸਾਹਿਬ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਕਿ ਜੋ ਇਹਨਾਂ ਦਾ ਬਹੁਤ ਸਹਿਯੋਗ ਇਸ ਕੰਮ ਦੇ ਵਿੱਚ ਦਿੱਤਾ। ਸੋ ਸਾਰਾ ਯੋਗਦਾਨ ਜਿਹੜਾ ਕਿ ਇਹਨਾਂ ਨੇ ਪਾਇਆ। ਸੋ ਸਾਰਿਆਂ ਵੀਰਾਂ ਦਾ ਧੰਨਵਾਦ। ਠੀਕ ਹੈ ਜੀ।
ਹਾਂ, ਇੱਕ ਫੋਟੋ ਕਰ ਲਈ।